ਸਭ ਤੋਂ ਪਹਿਲਾਂ ਮੈਂ ਸੱਚੇ ਪਾਤਸ਼ਾਹ ਵਾਹਿਗੁਰੂ ਦਾ ਤਹਿ ਦਿਲੋਂ ਧੰਨਵਾਦ ਕਰਦਾ, ਜਿਨ੍ਹਾਂ ਦੇ ਆਸ਼ੀਰਵਾਦ ਸਦਕਾ ਸਾਡੀ ਆਮ ਆਦਮੀ ਪਾਰਟੀ, ਅਰਵਿੰਦ ਕੇਜਰੀਵਾਲ ਜੀ ਤੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ, ਸਾਡੇ ਹਲਕਾ ਸਾਹਨੇਵਾਲ ਤੋਂ ਕੈਬਨਿਟ ਮੰਤਰੀ ਸਰਦਾਰ ਹਰਦੀਪ ਸਿੰਘ ਮੁੰਨੀਆਂ ਜੀ, ਇਹਨਾਂ ਦਾ ਮੈਂ ਉਚੇਚੇ ਤੌਰ 'ਤੇ ਧੰਨਵਾਦ ਕਰਦਾ, ਜਿਨ੍ਹਾਂ ਨੇ ਇਸ ਨਿਮਾਣੇ ਨੂੰ ਮਾਣ ਬਖਸ਼ਿਆ ਤੇ ਟਿਕਟ ਦੇ ਕੇ ਵਾਰਡ ਨੰਬਰ 3 ਤੋਂ ਇਲੈਕਸ਼ਨ ਲੜਨ ਲਈ ਉਹਨਾਂ ਨੇ ਮੈਨੂੰ ਇੱਥੇ ਟਿਕਟ ਦਿੱਤੀ ਹੈ। ਧੰਨਵਾਦ ਕਰਦਾ ਇਹਨਾਂ ਦਾ ਤੇ ਨਾਲ ਹੀ ਧੰਨਵਾਦ ਕਰਦਾ ਵਾਰਡ ਨਿਵਾਸੀਆਂ ਦਾ, ਜਿਹੜੇ ਮੈਨੂੰ ਡੋਰ ਟੂ ਡੋਰ ਜਾਂਦਿਆਂ ਬੇਇੰਤਹਾ ਪਿਆਰ ਦੇ ਰਹੇ ਨੇ, ਆਸ਼ੀਰਵਾਦ ਦੇ ਰਹੇ ਨੇ। ਸੋ ਸਭ ਦਾ ਤਹਿ ਦਿਲੋਂ ਧੰਨਵਾਦ। ਕੈਂਡੀਡੇਟ ਤਾਂ ਮੇਰੀ ਧਰਮ ਪਤਨੀ ਮਿਸਿਸ ਹਰਜੀਤ ਕੌਰ ਹੈ ਨਾ, ਆਮ ਆਦਮੀ ਪਾਰਟੀ ਵੱਲੋਂ ਚੁਣੇ ਗਏ ਨੇ। ਸੋ ਮੈਂ ਆਮ ਆਦਮੀ ਪਾਰਟੀ ਲਈ 2012 ਤੋਂ ਕੰਮ ਕਰ ਰਿਹਾ। 2012 ਤੋਂ ਤਕਰੀਬਨ ਇਹ ਵਾਰਡ ਦੇ ਵਿੱਚ ਵੀ ਮੈਨੂੰ 1.5 ਸਾਲ ਹੋ ਗਿਆ ਵਰਕ ਕਰਦਿਆਂ, ਲੋਕਾਂ ਨੂੰ ਮਿਲਦਿਆਂ, ਉਹਨਾਂ ਦੇ ਸੁੱਖ ਦੁੱਖ ਦੇ ਵਿੱਚ ਸ਼ਰੀਕ ਹੁੰਦਿਆਂ। ਸੋ ਇਹੀ ਉਮੀਦ ਹੈ ਮੈਨੂੰ ਆਪਣੇ ਸਾਰੇ ਹੀ ਵਾਰਡ, 3 ਨੰਬਰ ਵਾਰਡ ਦੇ ਭੈਣ ਭਰਾਵਾਂ ਤੋਂ ਕਿ ਉਹ ਸਾਨੂੰ ਵੱਧ ਚੜ੍ਹ ਕੇ ਵੋਟਾਂ ਪਾਉਣਗੇ ਤੇ ਜਿੱਤ ਦਿਵਾਉਣਗੇ।
ਵਾਰਡ ਦੇ ਵਿੱਚ ਵਿਕਾਸ ਦੇ ਕਿਹੜੇ ਕਿਹੜੇ ਕੰਮ ਨੇ ਜਿਹੜੇ ਹੋਣ ਵਾਲੇ ਆ?
ਵਾਰਡ ਦੇ ਵਿੱਚ ਦੇਖੋ ਜੀ, ਇੱਕ ਤਾਂ ਇੱਧਰੋਂ ਸ਼ਕਤੀ ਪਬਲਿਕ ਵਾਲੀ ਜਿਹੜੀ ਸੜਕ ਆ, ਸਕੂਲ ਦੇ ਮੂਹਰੇ ਜੀ ਸੜਕ ਆ ਨਾ ਜੀ, ਉਹ ਪਾਸ ਹੋ ਗਈ ਆ। ਠੀਕ ਹੈ ਜੀ, ਉਹ ਪਾਸ ਹੋ ਗਈ, ਉਹ ਬਣਨ ਜਾ ਰਹੀ ਹੈ ਥੋੜ੍ਹੇ ਕੁ ਸਮੇਂ ਦੇ ਵਿੱਚ। ਤੇ ਇਸ ਤੋਂ ਇਲਾਵਾ ਆਪਣੇ ਜਿਹੜਾ ਟੋਭਾ ਏ, ਗੁਰਦੁਆਰਾ ਦਮਦਮਾ ਸਾਹਿਬ ਜੋ ਇਤਿਹਾਸਕ ਗੁਰਦੁਆਰਾ, ਤੇ ਨਾਲ ਸ਼ਿਵ ਦਵਾਲਾ ਏ, ਉਹਦੇ ਵਿਚਾਲੇ ਇਹ ਟੋਭਾ ਏ, ਉਹਦੇ ਲਈ ਜਿਹੜੀ ਚਾਰ ਦੀਵਾਰੀ ਆ, ਉਹਦੇ ਲਈ ਵੀ ਮੰਤਰੀ ਸਾਹਿਬ ਨੂੰ ਮੈਂ ਰਿਕੁਐਸਟ ਕੀਤੀ ਆ, ਉਹ ਵੀ ਪਹਿਲ ਦੇ ਆਧਾਰ 'ਤੇ ਕੀਤੀ ਜਾਊਗੀ। ਤੇ ਕੁਛ ਕੁ ਆਹ ਸਾਈਡ 'ਤੇ ਜਿਹੜਾ ਪਾਣੀ ਡਰੇਨ ਹੁੰਦਾ ਬਰਸਾਤੀ, ਹੈ ਨਾ, ਤੇ ਉਹਦੇ ਵਾਸਤੇ ਵੀ ਉਹ ਸੀਵਰੇਜ ਵਗੈਰਾ ਜਿਹੜਾ ਪਾਉਣ ਵਾਲਾ ਪੈਂਡਿੰਗ ਪਿਆ, ਉਹ ਵੀ ਪਾਇਆ ਜਾਏਗਾ। ਤੇ ਸਾਡੀ ਆਮ ਆਦਮੀ ਪਾਰਟੀ ਵੱਲੋਂ 3.25 ਕਰੋੜ ਰੁਪਈਏ ਦਾ ਪ੍ਰੋਜੈਕਟ ਲਿਆਂਦਾ ਗਿਆ ਸਾਹਨੇਵਾਲ ਦੇ ਕੰਮਾਂ ਵਾਸਤੇ, ਜਿਹਦੇ ਵਿੱਚ ਖਾਸ ਤੌਰ 'ਤੇ ਜਿਹੜੀ ਵਾਟਰ ਸਪਲਾਈ ਹੈ, ਜਿਹੜੀਆਂ ਟੈਂਕੀਆਂ ਖੜ੍ਹੀਆਂ ਨੇ, ਜਿਨ੍ਹਾਂ ਦੇ ਵਿੱਚ ਪਾਣੀ ਨਹੀਂ ਆ ਰਿਹਾ ਕਿਉਂਕਿ ਉੱਥੋਂ ਮੋਟਰਾਂ ਵੀ ਚੋਰੀ ਹੋ ਚੁੱਕੀਆਂ ਨੇ, ਤੇ ਉਹਨਾਂ ਦੀ ਮੇਨਟੇਨੈਂਸ ਵੀ ਹੋਣ ਵਾਲੀ ਹੈ ਕਾਫੀ ਜ਼ਿਆਦਾ। ਸੋ ਉਹ ਸਾਰਾ ਕੰਮ ਪਹਿਲ ਦੇ ਆਧਾਰ 'ਤੇ ਕੀਤਾ ਜਾਊ।
ਪ੍ਰੋਜੈਕਟ ਕੋਈ ਇੱਦਾਂ ਦਾ ਕੋਈ ਹੈਗਾ ਕਰਨ ਦਾ ਵੀ?
ਡ੍ਰੀਮ ਪ੍ਰੋਜੈਕਟ ਤਾਂ ਜੀ ਦੇਖੋ ਇੱਦਾਂ ਹੈ, ਪਹਿਲਾਂ ਤਾਂ ਇਹਦੇ ਡਿਵੈਲਪਮੈਂਟ ਦੇ ਕੰਮ ਨੇ, ਉਹ ਜ਼ਰੂਰੀ ਨੇ। ਜਿੱਦਾਂ ਨਾਲ ਨਾਲ ਨਵੀਆਂ ਕਲੋਨੀਆਂ ਬਣੀਆਂ ਨੇ, ਉਹਨਾਂ ਨੂੰ ਅਸੀਂ ਹੱਦਬੰਦੀ ਦੇ ਵਿੱਚ ਲੈ ਕੇ ਆ ਕੇ ਉਹਨਾਂ ਦੇ ਵਿੱਚ ਵਿਕਾਸ ਦਾ ਕੰਮ ਕਰਵਾਉਣਾ ਪਹਿਲ ਰਹੇਗੀ। ਇੱਕ ਜਿਵੇਂ ਤੁਹਾਨੂੰ ਚਾਰ ਦੀਵਾਰੀ ਦਾ ਕਿਹਾ ਹੈ, ਸੀਵਰੇਜ ਦਾ ਕਿਹਾ ਹੈ, ਇੱਕ ਆਂਗਣਵਾੜੀ ਹੈ ਇੱਥੇ। ਆਂਗਣਵਾੜੀ ਦੇ ਵਿੱਚ ਇੱਕ ਬੱਚਿਆਂ ਦੇ ਖੇਡਣ ਲਈ ਜਾਂ ਝੂਲੇ ਵਗੈਰਾ, ਉਹਦੇ ਵਾਸਤੇ ਵੀ, ਬਾਕੀ ਥੋੜ੍ਹਾ ਬਹੁਤਾ ਲਾਈਟਿੰਗ ਦਾ ਵੀ ਕੰਮ ਹੋਣ ਵਾਲਾ। ਪਹਿਲਾਂ ਜਿਹੜੇ ਵਿਕਾਸ ਦੇ ਨੋਰਮਲ ਕੰਮ ਨੇ ਲੋਕਾਂ ਦੇ, ਉਹ ਕਰਕੇ ਫਿਰ ਅਸੀਂ ਡ੍ਰੀਮ ਪ੍ਰੋਜੈਕਟ ਬਾਰੇ ਵੀ ਸੋਚਾਂਗੇ, ਉਹਦੇ 'ਤੇ ਵੀ ਕੰਮ ਕਰਾਂਗੇ।
ਬਾਕੀ ਵੋਟਰਾਂ ਸਪੋਰਟਰਾਂ ਨੇ ਕੀ ਬੇਨਤੀ
ਅਸੀਂ ਤਾਂ ਬੇਨਤੀ ਕਰਦੇ ਹਾਂ ਜੀ ਸਾਰੇ 3 ਨੰਬਰ ਵਾਰਡ ਦੇ ਜਿੰਨੇ ਵੀ ਵੋਟਰ ਨੇ, ਕਿਉਂਕਿ ਸਭ ਨੂੰ ਪਤਾ ਹੀ ਹੈ ਵੀ ਜਿਹਦੀ ਸਰਕਾਰ ਹੋਵੇ, ਉਹ ਜਿਹਦੀ ਸਰਕਾਰ ਹੈ ਜੀ, ਉਹਦੇ ਨੁਮਾਇੰਦਿਆਂ ਨੂੰ ਹੀ ਚੁਣਨਾ ਚਾਹੀਦਾ। ਉਹਨਾਂ ਦੇ ਜਿਹੜੇ ਕੈਂਡੀਡੇਟ ਸਰਕਾਰ ਵੱਲੋਂ ਖੜ੍ਹੇ ਕੀਤੇ ਗਏ ਨੇ, ਪਾਰਟੀ ਵੱਲੋਂ ਖੜ੍ਹੇ ਕੀਤੇ ਗਏ ਨੇ, ਸੋ ਉਹਨਾਂ ਨੂੰ ਹੀ ਚੁਣਨਾ ਚਾਹੀਦਾ, ਤਾਂ ਹੀ ਜਿਹੜਾ ਇਹ ਵਿਕਾਸ ਸਹੀ ਢੰਗ ਦੇ ਨਾਲ ਲੀਹ 'ਤੇ ਲਿਆ ਕੇ ਕੀਤਾ ਜਾ ਸਕਦਾ ਹੈ। ਮੈਂ ਬੇਨਤੀ ਕਰਦਾ 3 ਨੰਬਰ ਵਾਰਡ ਦੇ ਵਾਸੀਆਂ ਨੂੰ ਵੀ ਤੁਸੀਂ ਆਮ ਆਦਮੀ ਪਾਰਟੀ ਨੂੰ ਵੋਟ ਦਿਓ, ਚੋਣ ਨਿਸ਼ਾਨ ਝਾੜੂ 'ਤੇ ਮੋਹਰਾਂ ਲਾਓ, ਤਾਂ ਕਿ ਅਸੀਂ ਆਪਣੇ ਵਾਰਡ ਦੇ ਲਈ ਵਧੀਆ ਔਰ ਚੰਗੇ ਕੰਮ ਕਰ ਸਕੀਏ। ਧੰਨਵਾਦ।